ਸਰਜੀਤ ਪਿੰਡੋਂ ਆ ਰਹੇ ਸੀ ਦੋ ਗੱਡੀਆਂ ਦਾ ਕੁੱਪਰ ਸੀਗਾ ਜੀ ਇੱਥੇ ਪੇਪਰ ਦਿਵਾਨ ਆਏ ਸੀਗੇ ਜੀ ਫਰੀਦਕੋਟ ਸਿੰਘਾ ਪੰਡਾ ਜੀ ਰਸਤੇ 'ਚ ਆਉਂਦੇ ਤੇ ਇੱਕ ਟਪਲ ਡਿੱਗਿਆ ਜੀ ਉਧਰ ਡਿੱਗਣ ਕਾਰਨ ਕਰਕੇ ਜੀ ਸੱਟਾਂ ਲੱਗੀਆਂ ਕਿੰਨੇ ਬੰਦੇ ਸਨ ਪੰਜ ਪੰਜ ਜਣੇ ਸੀਗੇ ਜੀ ਜੀ ਹਾਲਾਤ ਕਿਹਨਾ ਦੇ ਹਨ ਠੀਕ ਹੈ ਜੀ ਉਹ ਠੀਕ ਹੈ ਜੀ ਅੱਗੇ ਇੱਕ ਗੱਡੀ ਆਦੀ ਦੇਖੋ ਜੀ ਨਾਲ ਦੀ ਜੋ ਇੱਥੇ ਇਲਾਜ ਹੱਥ ਹੈ ਹਾਂਜੀ ਰਾਤ ਬੱਧੀ ਜੀ ਚੱਲੀਆਂ ਗਈ ਪੋਰਿਆ ਜੀ ਹਾਂਜੀ ਹਾਂਜੀ ਬਾਕੀ ਦੇ ਹਾਲ ਠੀਕ ਹੈ ਸਰ ਜੀ ਉਹਨਾਂ ਦੇ ਹਾਲ ਸਰ ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਫਰੀਦਕੋਟ ਜਾ ਰਹੀ ਗੱਡੀ ਦੇ ਉੱਪਰ ਇਸ ਦਾ ਕਰਕੇ ਕਿ ਦਰਖਤ ਡਿੱਗ ਗਿਆ ਹੈ ਤੇ ਬਹੁਤ ਨੁਕਸਾਨ ਹੋਇਆ ਹੈ ਕਿ ਤਾਂ ਪਹੁੰਚੋ ਹਨਾ ਸਰ ਜਿਉਂਦੀ ਆਪਾਂ ਪਹੁੰਚੇ ਮੌਸਮ ਖਰਾਬ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗ ਗਿਆ ਤੇ ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ ਗੱਡੀ ਦੇ ਉੱਪਰ ਡਿੱਗਾ ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ ਸਰ ਗੱਡੀ 'ਚ ਪੰਜ ਜਾਨੇ ਸੀਗੇ ਸਰਨਦੀ ਸੱਟਾ ਕਾਫੀ ਨੇ ਨਾਲ ਇੱਕ ਕਿਹਾ ਜਾ ਰਿਹਾ ਕਿ ਕਿ ਛੋਟਾ ਬੱਚਾ ਸੀ ਉਹਦੇ ਜਿਆਦਾ ਸੱਟਾਂ ਨੇ ਸਰ ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਾਰੇ ਕਿਉਂਕਿ ਸਾਡੀ ਐਸਐਸਐਫ ਟੀਮ ਜਾਂ ਤੋਂ ਜਸਟ ਪਹਿਲਾਂ ਹਾਲਤ ਜਿਆਦਾ ਗੰਭੀਰ ਹੋਣ ਕਾਰਨ ਮੌਕੇ ਤੇ ਮੌਜੂਦ ਲੋਕੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ ਸਰ ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਸੀ ਐਸਐਫ ਟੀਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲ ਲਈ ਪਤਾ ਲੱਗੇ ਕਿ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾਣਾ ਸੀ ਹਾਂ ਹਾਂਜੀ ਸਰ ਥੋੜਾ ਆਪਾਂ ਪਤਾ ਕਰ ਰਹੇ ਹਾਂ ਇਹ ਹਾਲੇ ਫੋਟੋ ਵਗੈਰਾ ਸ਼ੇਅਰ ਕਰੀਆਂ ਨੇ ਕਿ ਸੋ ਛੇਤੀ ਤੋਂ ਛੇਤੀ ਚੱਕਮੀ ਆਦੀ ਪਛਾਣ ਕਰੀ ਜਾ ਸਕੇ ਕੋਈ ਜਾਣਕਾਰੀ ਨਹੀਂ ਸਾਹਮਣੇ ਹੈ ਕਿ ਕਿੱਥੋਂ ਆ ਰਹੇ ਸੀ ਜਾਂ ਕਿੱਥੋਂ ਦੀ ਗੱਡੀ ਹੈ ਨਹੀਂ ਸਰ ਹਾਲੇ ਤਾਂ ਇਦਾਂ ਆਪਾਂ ਕਰ ਰਹੇ ਹਾਂ ਇਹ ਕੰਮ ਬਾਬੇ ਰੋਡੇ ਸ਼ਾਹ ਦੀ ਸਮਾਦ ਹੈ ਫੋਟਪੂਰਾ ਰੋਡ ਤੇ ਉੱਥੇ ਇੱਕ ਛਵੀਆ ਪਿੰਡ ਤੋਂ ਬਲਜੀਤ ਸਿੰਘ ਸਾਰਾ ਗਿੱਤੇਪੁਰ ਜਿੰਦ ਬਚਨਤ ਸਿੰਘ ਉਹਦੀ ਨਾਲ ਇੱਕ ਪਰਜਾਈ ਸੀ ਇੱਕ ਬ੍ਰਦਰ ਦੀ ਨੂੰਹ ਸੀ ਇੱਕ ਇਹਨਾਂ ਦੀ ਪੁੱਤਰੀ ਸੀਗੀ ਇੱਕ ਪਿੰਡ ਤੋਂ ਲੜਕੀ ਸੀ ਨਾਲ ਗੁਰਦੁਆਰਾ ਹਰਿੰਦਰਾ ਨਗਰ ਗੁਰਦੁਆਰਾ ਸਾਹਿਬ ਉੱਥੇ ਪੇਪਰ ਦੇ ਨੌਂਦੇ ਸੀ ਬੱਤੇ ਦੇ ਨਾਟਕ ਦਾ ਉਹ ਪੇਪਰ ਦੇ ਨਾ ਆ ਰਹੇ ਸੀ ਤੇ ਦਰਖਤ ਇੱਕਦਮ ਪਪੂਲਰ ਦਾ ਸੀਗਾ ਅ ਗੁੱਡੀ ਸਾਈਡ ਤੇ ਉੱਡ ਗਿਆ ਗੱਡੀ ਦੇ ਉੱਪਰ ਦੀ ਗੱਡੀ ਦੇ ਉੱਪਰ ਡਿੱਗਣ ਨਾਲ ਤੇ ਇਹ ਸਾਰਿਆਂ ਪੰਜਾਂ ਜਣਿਆਂ ਦੇ ਸੱਟਾਂ ਲੱਗੀਆਂ। ਔਰ ਜਿਹਦੇ ਵਿੱਚੋਂ ਇੱਕ ਲੜਕੀ ਸਹਿਜ ਪ੍ਰੀਤ ਕੌਰ ਆ ਪਿੰਡ ਤੋਂ ਉਸ ਲੜਕੀ ਜਿਹੜੀ ਨਾਲ ਬੈਠੀ ਸੀ ਵਸਟਾਂਡ ਤੋਂ ਉਹਦੀ ਬਰਾਨੇ ਲਾਜ਼ਮੌਤ ਹੋ ਗਈ ਹੈ। ਉਹ ਮੋਰਚੀ ਚੋਂ ਲੈ ਕੇ ਗਏ ਆ। ਬੱਚੀਆਂ ਦੋਨਾਂ ਦੀ ਉਮਰ 13-13 ਸਾਲ ਆ। ਉਹ ਕਲਾਸ ਪਹਿਲੋ ਚੀ ਦੂਸਰੀ ਬੇਟੀ ਇਹਨਾਂ ਦੀ ਜਿਹੜੀ ਪੁੱਤਰੀ ਸ਼ੋਹ ਦੀ ਕਲਾਸ ਕਰ ਰਹੀ ਸੀ। ਤੇ ਦੂਜੇ ਬਾਕੀ ਜਿਹੜੇ ਪੇਸ਼ੈਂਟ ਹੈਗੇ ਜੀ ਉਹਨਾਂ ਦੀ ਠੀਕ ਐ। ਇੱਕ ਜਿਹੜੀ ਉਹਨਾਂ ਦੇ ਭਰਾਈ ਸ਼ੋਹ ਦੇ ਸਾਥ ਥੋੜੀ ਜਿਹਾ ਜ਼ਿਆਦਾ ਇੱਕ ਉਹਦੇ ਸਿਰ 'ਚ ਵੀ ਆ। ਇੱਕ ਗੁੱਟ ਲੱਗਦਾ ਵੀ ਜਿਵੇਂ ਸਟ੍ਰਕਚਰ ਆ ਡਾਕਟਰਾਂ ਦੇ ਹਾਂਜੀ ਇਸ ਵੱਲੋਂ ਕੀ ਕਰ ਰਹੇ ਹੁਣਸ ਵੱਲੋਂ ਜੀ ਐਸੀ ਇਕਵਾਲ ਸਿੰਘ ਇਕਵਾਲ ਚੰਦ ਕਾਰਵਾਈ ਕਰ ਰਹੇ ਉਹਨਾਂ ਨੂੰ ਮੈਂ ਇਨਫਾਰਮ ਕਰਦਾ ਉਹ ਆ ਰਹੇ ਉਹ ਮੌਕੇ ਤੇ ਸੀਗੇ ਤੇ ਉਹਨੂੰ ਕਹੋ ਵੀ ਆ ਕੇ ਤੁਸੀਂ ਉਹਨਾਂ ਦੇ ਬਿਆਨ ਲਿਖੀ ਜਿਹੜੀ ਪੰਦੀ ਕਰੀ ਕਰੋ